ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ? ਟਾਈਮ ਸ਼ਾਮ ਦਾ 4 ਵੱਜ ਗਏ ਨੇ ਤੇ ਮੈਂ ਚਾਹ ਬਣਾ ਰਹੀ ਹਾਂ। ਇਸ ਟਾਈਮ ਥੋੜ੍ਹਾ ਜਿਹਾ ਲੇਟ ਹੋ ਗਈ ਅੱਜ ਚਾਹ ਬਣਾਉਣ ਨੂੰ, because ਮੈਂ ਸੀਗੀ ਬਿਜ਼ੀ। ਮੈਂ ਤਕਰੀਬਨ ਕੋਈ 1:30-2 ਵਜੇ ਦੀ ਲੱਗੀ ਹੋਈ ਹਾਂ ਗਜਰੇਲਾ ਬਣਾਉਣ। ਚੁੱਲ੍ਹਾ ਬਾਲਿਆ ਹੋਇਆ, ਚੁੱਲ੍ਹੇ 'ਤੇ ਗਜਰੇਲਾ ਬਣਾ ਰਹੀ ਸੀ। ਫਿਰ ਅਰਮਾਨ ਹੈ ਘਰ ਸੀਗਾ, ਪਰ ਉਹ ਪੱਗ ਬੰਨ੍ਹ ਰਿਹਾ ਸੀਗਾ ਆਪਣੀ, ਮੇਰੇ ਕੋਲ ਆਇਆ ਹੀ ਨਹੀਂ ਹੈਗਾ। ਸੋ ਮੈਂ ਕੜਾਹੀ ਛੱਡ ਕੇ ਵੀ ਕਿੱਥੇ ਉੱਠਦੀ। ਸੋ ਹੁਣ ਆਇਆ ਏਕਮ ਸਕੂਲੋਂ, ਮੈਂ ਕਿਹਾ ਚਲੋ ਚਾਹ ਬਣਾਉਂਦੀ ਹਾਂ, ਉਹਨੂੰ ਖਾਣਾ ਦਿੰਦੀ ਹਾਂ ਖਾਣ ਨੂੰ। ਅਤੇ ਮੌਸਮ ਅੱਜ ਇੰਨਾ ਠੰਡਾ ਨਾ, ਇੰਨਾ ਠੰਡਾ ਕਿ ਸ਼ੁਕਰ ਹੈ ਚਲੋ ਅੱਜ ਵੀ ਮੈਂ ਚੁੱਲ੍ਹੇ 'ਤੇ ਹੀ ਬੈਠੀ ਹਾਂ, ਉੱਥੇ ਅੱਗ ਬਾਲ ਕੇ ਵੀ ਚਲੋ ਗਜਰੇਲਾ ਬਣਾ ਰਹੇ ਹਾਂ, ਹੈ ਨਾ, ਵੀ ਇੰਨੀ ਠੰਡ ਫੀਲ ਨਹੀਂ ਹੋਈ। ਇੰਨੀ ਠੰਡੀ ਹਵਾ ਚੱਲ ਰਹੀ ਹੈ, ਇੰਨੀ ਠੰਡੀ ਹਵਾ ਨਾ, ਜੇਕਰ ਤੁਹਾਨੂੰ ਮੈਂ ਦਿਖਾਉਂਦੀ ਹਾਂ, ਤੁਸੀਂ ਵੈਸੇ ਤਾਂ ਅੱਜ ਸਾਰੇ ਕਿੱਧਰ ਹੀ ਆ ਨਾ, ਦਿਖਾਉਣ ਦੀ ਤਾਂ ਕਹਿਣ ਦੀ ਤਾਂ ਗੱਲ ਹੈ ਨਹੀਂ। ਮੈਂ ਦੋ ਤਿੰਨ ਫੋਨ ਜਿੱਥੋਂ ਵੀ ਮੇਰੇ ਆਏ ਨਾ ਰਿਲੇਟਿਵ ਦੇ, ਸਾਰੇ ਕਹਿੰਦੇ ਹਾਂ ਵੀ ਸਾਡੇ ਇੱਥੇ ਵੀ ਠੰਡੀ ਹਵਾ ਚੱਲ ਰਹੀ ਹੈ। ਇੰਨੀ ਠੰਡੀ ਹਵਾ ਸੀਗੀ ਅੱਜ ਅਤੇ ਕੰਮਕਾਰ ਹੀ ਲੇਟ ਨਿਬੜੇ ਬਸ। ਫਿਰ ਉਸ ਤੋਂ ਬਾਅਦ ਮੈਂ ਗਜਰੇਲਾ ਲੱਗ ਗਈ ਬਣਾਉਣ। ਹੁਣ ਅਰਮਾਨ ਨੂੰ ਬਿਠਾਇਆ ਹੋਇਆ ਚੁੱਲ੍ਹੇ 'ਤੇ, ਮੈਂ ਕਿਹਾ ਚੱਲ ਤੂੰ ਇੰਨਾ ਗਜਰੇਲੇ ਕੋਲ ਬੈਠ ਅਤੇ ਮੈਂ ਚਾਹ ਬਣਾ ਲੈਂਦੀ ਹਾਂ। ਗਜਰੇਲਾ ਕੱਲ੍ਹ ਗਾਜਰਾਂ ਲਈਆਂ ਸੀਗੀਆਂ, ਮੈਂ ਕਿਹਾ ਚਲੋ ਗਜਰੇਲਾ ਬਣਾ ਲੈਂਦੇ ਹਾਂ, ਅੱਜ ਆਖਰੀ ਦਿਨ ਹੈ ਇਸ ਸਾਲ ਦਾ, ਚਲੋ ਉਸ ਨੂੰ ਵੀ ਵਧੀਆ ਮੈਂ ਕਿਹਾ ਬਿਜ਼ੀ ਰਹਿ ਕੇ ਹੀ ਲੰਘਾਉਂਦੇ ਹਾਂ। ਚਾਹ 'ਚ ਦੁੱਧ ਪਾਉਂਦੀ ਹਾਂ ਫਿਰ। ਚਾਹ 'ਚ ਦੁੱਧ ਤਾਂ ਮੈਂ ਪਾ ਦਿੱਤਾ, ਬਾਕੀ ਚਲੋ ਅਰਮਾਨ ਨੂੰ ਵੀ ਦੇਖ ਲੈਂਦੀ ਹਾਂ ਕਿ ਅੱਗ ਬਾਲੀ ਹੋਈ ਹੈ ਚੁੱਲ੍ਹੇ 'ਚ ਕਿ ਨਹੀਂ, ਨਹੀਂ ਤਾਂ ਨਾ ਗਜਰੇਲਾ ਸਾਰਾ ਠੰਡਾ ਤੱਤਾ ਜਿਹਾ ਹੋ ਜਾਊਗਾ ਫਿਰ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਅਰਮਾਨ ਅੱਗ ਬਾਲ, ਹਾਂ ਓਏ ਅੱਗ ਬਾਲੀ ਹੋਈ ਆ, ਨਾਲ ਨਾਲ ਬੈਠਾ ਫੇਰ ਵੀ ਰਿਹਾ। ਉਹ ਬੈਠਾ ਦੇਖੋ ਅਰਮਾਨ। Thank you. ਚਾਹ ਰਿੱਝਣ ਵਾਲੀ ਆ ਬਸ। ਅੱਜ ਪਤਾ ਕੀ ਹੋਇਆ, ਮੈਨੂੰ ਇਹ ਸੀਗਾ ਕਿ ਗਾਜਰਾਂ ਨੂੰ ਨਾ ਮਿਕਸੀ 'ਚ ਬਰੀਕ ਕਰ ਲਵਾਂਗੇ। ਜਿਸ ਟਾਈਮ ਕੜਾਹੀ ਰੱਖੀ ਮੈਂ ਦੁੱਧ ਪਾ ਕੇ, ਲਾਈਟ ਚਲੀ ਗਈ, ਵਿਚਾਰਾ ਅਰਮਾਨ ਫਸ ਗਿਆ। ਅਰਮਾਨ ਨੇ ਗਾਜਰਾਂ ਕੱਦੂਕਸ਼ ਕੀਤੀਆਂ, ਤਕਰੀਬਨ ਕਿੱਲੋ ਕੁ ਗਾਜਰਾਂ ਰਹਿ ਗਈਆਂ ਹੋਣੀਆਂ। ਫਿਰ ਲਾਈਟ ਆ ਗਈ, ਫਿਰ ਮਿਕਸੀ ਚਲਾਈ ਅਸੀਂ। ਮਿਕਸੀ ਨਾਲ ਥੋੜ੍ਹਾ ਕੰਮ ਸੁਖਾਲਾ ਹੋ ਜਾਂਦਾ। ਹਾਏ ਹਾਏ, ਠੰਡ ਦੇ ਵਿੱਚ ਅੱਜ ਕੁਛ ਵਾਲ ਧੋਣੇ ਪੈ ਗਏ, because ਆਪਾਂ ਕੱਲ੍ਹ ਜਾਣਾ, ਨਵੇਂ ਸਾਲ 'ਤੇ ਜਾਣਾ ਆਪਾਂ ਕਿੱਧਰੇ, ਉਹਦੀਆਂ ਤਿਆਰੀਆਂ ਵੀ ਕਰਨੀਆਂ। ਕੁਝ ਤਿਆਰੀਆਂ ਹੋ ਗਈਆਂ, ਕੁਝ ਕਰਨੀਆਂ। ਰਿੱਝ ਗਈ ਚਾਹ ਵੀ, ਭੁੱਖ ਬਹੁਤ ਲੱਗੀ ਹੋਈ ਹੈ। ਇੱਕ ਤਾਂ ਦਿਲ ਕਰ ਰਿਹਾ ਨਾ ਸਮੋਸੇ ਮੰਗਾ ਕੇ ਖਾਵਾਂ ਅੱਜ। ਪੁੱਛਦੀ ਹਾਂ ਅਰਮਾਨ ਨੂੰ ਜੇ ਸਮੋਸੇ ਲਿਆਂਦਾ ਨਾ, ਨਹੀਂ ਫਿਰ ਇੱਕ ਅੱਧਾ ਫੁਲਕਾ ਖਾ ਲੈਣਾ। ਫੁਲਕੇ ਤਾਂ ਚਲੋ ਮੈਂ ਬਣਾ ਕੇ ਰੱਖੇ ਹੀ ਹੋਏ ਨੇ। ਅਰਮਾਨ ਪੁੱਤ, ਲਿਆਉਂਗਾ ਸਮੋਸਾ? ਫਿਰ ਐਂ ਕਰ, ਚਾਹ ਰਿੱਝ ਰਹੀ ਹੈ, ਠੀਕ ਹੈ, ਜਾਂਦੇ ਹੋਏ ਤੂੰ ਬੰਦ ਕਰ ਜੀਂ, ਮੈਂ ਆ ਜਾਂ ਇੱਧਰ ਚੁੱਲ੍ਹੇ ਤੇ।
ਅੱਛਾ ਠੀਕ ਹੈ, ਫਿਰ ਮੈਂ ਥੋੜ੍ਹੀ ਜਿਹੀ ਰਝਾ ਲਵਾਂ, ਫਿਰ ਆ ਗਈ। ਅਰਮਾਨ ਕਹਿੰਦਾ ਚਾਹ ਨੂੰ ਰਝਾ ਦਿਓ, ਬੰਦ ਕਰਕੇ ਗੈਸ, ਫਿਰ ਮੇਰੇ ਕੋਲ ਬਹਿ ਜਾਓ ਉੱਥੇ ਚੁੱਲ੍ਹੇ 'ਤੇ ਆ ਜਾਓ ਮਤਲਬ। ਫਿਰ ਅਰਮਾਨ ਜਾਊਗਾ ਸਮੋਸੇ ਲੈਣ। ਜੋ ਗਜਰੇਲਾ ਚੁੱਲ੍ਹੇ 'ਤੇ ਬਣਦਾ ਨਾ, ਗੈਸ 'ਤੇ ਉਹ ਨਹੀਂ ਟੇਸਟ ਆਉਂਦਾ ਹੈਗਾ। ਜੋ ਲੱਕੜਾਂ ਦੀ ਖੁਸ਼ਬੂ ਗਜਰੇਲੇ 'ਚੋਂ ਆਉਣੀ ਹੈ ਨਾ ਖਾਣ ਲੱਗੇ, ਉਹ ਟੇਸਟੀ ਲੱਗਦੀ ਹੈ। ਆਪਾਂ ਪਿੰਡਾਂ ਵਾਲੇ ਹਾਂ, ਪਿੰਡਾਂ ਵਾਲਿਆਂ ਨੂੰ ਚੁੱਲ੍ਹੇ ਦੀ ਬਣੀ ਹੋਈ ਚੀਜ਼ ਹੀ ਟੇਸਟੀ ਲੱਗਦੀ ਹੈ। ਗੈਸ 'ਤੇ ਬਣਾ ਕੇ ਖਾ ਵੀ ਜ਼ਰੂਰ ਲੈਂਦੇ ਆ, ਇੱਦਾਂ ਦੀ ਵੀ ਕੋਈ ਗੱਲ ਨਹੀਂ, ਪਰ ਟੇਸਟ ਚੁੱਲ੍ਹੇ ਵਾਲੀ ਚੀਜ਼ ਦਾ ਹੀ ਵਧੀਆ ਹੁੰਦਾ। ਬਣ ਚੁੱਕਿਆ ਗਜਰੇਲਾ, ਬਸ ਅੱਧਾ ਕੁ ਘੰਟਾ ਹੋਰ ਲੱਗਣਾ। ਹੁਣ ਆਪਾਂ ਖੰਡ ਪਾਉਂਦੇ ਹਾਂ, ਨਾਲ ਪਾਉਂਦੇ ਹਾਂ ਡਰਾਈ ਫਰੂਟ। ਖੰਡ ਪਾਉਣ ਤੋਂ ਬਾਅਦ ਵੀ ਹੈ ਨਾ, ਫਿਰ ਗਜਰੇਲਾ ਥੋੜ੍ਹਾ ਜਿਹਾ ਪਾਣੀ ਜਿਹਾ ਫੇਰ ਛੱਡ ਦਿੰਦਾ, ਉਸ ਤੋਂ ਬਾਅਦ ਫੇਰ ਥੋੜ੍ਹਾ ਜਿਹਾ ਸੇਕ ਲਗਾਉਣਾ ਪੈਣਾ। ਬਾਕੀ ਡਰਾਈ ਫਰੂਟ ਦੇ ਵਿੱਚ ਆਪਾਂ ਪਾ ਰਹੇ ਹਾਂ, ਆਪਾਂ ਪਾਇਆ ਖੋਪਾ, ਬਦਾਮ, ਦਾਖਾਂ, ਕਿਉਂਕਿ ਬੱਚੇ ਇਸ ਤੋਂ ਇਲਾਵਾ ਹੋਰ ਕੋਈ ਡਰਾਈ ਫਰੂਟ ਨਹੀਂ ਖਾਂਦੇ ਹੈਗੇ। ਕਾਜੂ ਵੀ ਨਹੀਂ ਪਾਉਣ ਦਿੰਦੇ ਬੱਚੇ। ਖੰਡ ਪਾਉਂਦੇ ਆ। ਚਲੋ ਆਪਾਂ ਹੁਣ ਗਜਰੇਲਾ ਬਣਾਉਣ ਤੋਂ ਬਾਅਦ ਮੈਂ ਗਈ ਪਾਰਲਰ, ਕਿਉਂਕਿ ਮੈਨੂੰ ਕਰਾਉਣੀ ਸੀਗੀ ਥਰੈਡਿੰਗ, because ਕੱਲ੍ਹ ਜਾਣਾ। ਅਤੇ ਬਸ ਹੁਣੇ ਹੁਣੇ ਆਈ ਹਾਂ ਜਸਟ ਘਰ ਆ ਕੇ ਦਾਲ ਰੱਖੀ ਹੈ ਅਤੇ ਨਾਲ ਦਾਲ ਦਾ ਇਹ ਮਸਾਲਾ ਰੈਡੀ ਕਰ ਲੈਂਦੀ ਹਾਂ। ਅਤੇ ਦਾਲ ਵੈਸੇ ਖਾਂਦੇ ਤਾਂ ਹੈ ਨਹੀਂ ਘਰੇ, ਪਰ ਫਿਰ ਵੀ ਮੈਂ ਬਣਾ ਰਹੀ ਹਾਂ। ਲਓ ਜੀ, ਦਾਲ ਬੱਚਿਆਂ ਨੇ ਤਾਂ ਕਲੇਸ਼ ਕਰ ਦਿੱਤਾ, ਕਹਿੰਦੇ ਦਾਲ ਨਹੀਂ ਖਾਣੀ। ਉਹਨਾਂ ਨੂੰ ਫਿਰ ਮੈਗੀ ਬਣਾ ਕੇ ਦੇ ਰਹੀ ਹਾਂ। ਸਰਦਾਰ ਜੀ ਕਹਿੰਦੇ ਮੈਂ ਵੀ ਮੈਗੀ ਖਾਣੀ ਹੈ, ਸੋ ਦੋ ਪੈਕਟ ਮੈਗੀ ਦੇ ਬਣਾ ਰਹੀ ਹਾਂ ਹੁਣ ਅਤੇ ਬਾਅਦ ਦੇ ਵਿੱਚ ਬਣਾਵਾਂਗੀ ਫੁਲਕੇ। ਫੁਲਕੇ ਬਣਾਉਣ ਤੋਂ ਬਾਅਦ ਸਰਦਾਰ ਜੀ ਕਹਿੰਦੇ ਕਿ ਚੁੱਲ੍ਹਾ ਤੂੰ ਬਾਲਿਆ ਹੋਇਆ, ਪੰਜੀਰੀ ਵੀ ਅੱਜ ਹੀ ਬਣਾ ਲੈ, ਕਿਉਂਕਿ ਸਰਦਾਰ ਜੀ ਸਮਾਨ ਇਕੱਠਾ ਹੀ ਲੈ ਆਏ ਸੀਗੇ ਸਾਰਾ, ਵੀ ਚਲੋ ਰੋਜ਼-ਰੋਜ਼ ਕਿਉਂ ਤੰਗ ਹੋਣਾ, ਅੱਜ ਹੀ ਤੰਗ ਹੋ ਲੈ ਇੱਕੋ ਦਿਨ। 8:30 ਵੱਜ ਗਏ, ਹੁਣ ਫ੍ਰੀ ਹੋਈ ਹਾਂ ਮੈਂ ਖਾਣਾ ਖਾ ਕੇ, ਬਰਤਨ ਸਾਫ਼ ਕਰਕੇ। ਬਸ ਹੁਣ ਸਰਦਾਰ ਜੀ ਚੁੱਲ੍ਹੇ 'ਤੇ ਦੁਬਾਰਾ ਚਲੇ ਗਏ, ਕਹਿੰਦੇ ਪੰਜੀਰੀ ਵੀ ਹੁਣੀ ਬਣਾ ਲੈਂਦੇ ਆ ਆਪਾਂ, ਕਿਉਂਕਿ ਅੱਗ ਤਾਂ ਅੱਜ ਬਲੀ ਹੋਈ ਸੀਗੀ। ਅਤੇ ਬਸ ਹੁਣ ਰਲ ਮਿਲ ਕੇ ਦੋਨੋਂ ਜਣੇ ਪੰਜੀਰੀ ਬਣਾ ਲੈਂਦੇ ਹਾਂ, ਕਿਉਂਕਿ ਚੁੱਲ੍ਹਾ ਬਾਲਣਾ ਨਾ ਡੇਲੀ ਤਾਂ ਆਪਾਂ ਬਾਲਦੇ ਨਹੀਂ ਹੈਗੇ। ਅੱਜ ਚੁੱਲ੍ਹਾ ਜੇ ਬਾਲਿਆ, ਸਾਰੇ ਕੰਮ ਨੇ ਜਿਹੜੇ ਚੁੱਲ੍ਹੇ ਵਾਲੇ ਨਿਬੇੜ ਲੈਂਦੇ ਆ। ਉਂਝ ਵੀ ਨਾ ਫਿਰ ਕੋਈ ਕੰਮ ਪੈਂਡਿੰਗ ਰਹਿੰਦਾ, ਕਿਉਂ ਛੱਡਣਾ ਹੈ ਨਾ? ਕੱਲ੍ਹ ਨੂੰ ਨਵਾਂ ਸਾਲ ਹੈ, ਫਰੈਸ਼ ਫਰੈਸ਼ ਕੰਮ ਮਿਲਣਗੇ, ਕਿਉਂ ਕੋਈ ਪੁਰਾਣਾ ਕੰਮ ਛੱਡਣਾ ਹੈ ਨਾ ਪੈਂਡਿੰਗ। ਪੰਜੀਰੀ ਦਾ ਸਮਾਨ ਵੀ ਸਰਦਾਰ ਜੀ ਨੇ ਲਿਆ ਕੇ ਰੱਖ ਹੀ ਦਿੱਤਾ ਸੀਗਾ। ਮੈਂ ਕਿਹਾ ਚਲੋ ਪੰਜੀਰੀ ਵੀ ਪਾ ਲੈਂਦੇ ਹਾਂ। ਅਤੇ ਚਲੋ ਲੱਗਦੇ ਹਾਂ ਹੁਣ, ਦੇਖਦੇ ਹਾਂ ਕਿੰਨੇ ਵਜੇ ਫ੍ਰੀ ਹੋਵਾਂਗੇ ਫਿਰ। ਉਹ ਦੇਖੋ ਸਰਦਾਰ ਜੀ ਨੇ ਕੜਾਹੀ ਰੱਖ ਲਈ, ਸਮਾਨ ਸਾਰਾ ਉਹ ਪਿਆ ਦੇਖੋ।
यहाँ 50-60 हजार रुपया लग जाएगा इसका।
ਲੋ ਜੀ, ਕੜਾਹੀ ਆਪਾਂ ਰੱਖ ਲਈ ਹੈ ਤੇ ਜਿੰਨਾ ਕੁ ਸਮਾਨ ਸੀਗਾ ਜੋ ਪਹਿਲਾਂ ਘਿਓ ਦੇ ਵਿੱਚ ਫਰਾਈ ਕਰਨਾ ਹੁੰਦਾ, ਬਰਾਊਨ ਕਰਨਾ ਹੁੰਦਾ, ਉਹ ਕਰ ਲਿਆ ਤੇ ਸਰਦਾਰ ਜੀ ਨੂੰ ਲਗਾ ਦਿੱਤਾ ਕੰਮ। ਮੈਂ ਕਿਹਾ ਵੀ ਤੁਸੀਂ ਸਾਰਾ ਸਮਾਨ ਚੰਗੀ ਤਰ੍ਹਾਂ ਮਿਕਸੀ 'ਚੋਂ ਬਰੀਕ ਕਰ ਦਿਓ ਤੇ ਮੈਂ ਇੰਨੇ ਆਟਾ ਭੁੰਨ ਲੈਂਦੀ ਹਾਂ। ਸਰਦਾਰ ਜੀ ਨੇ ਮੇਰੀ ਪੂਰੀ ਹੈਲਪ ਕੀਤੀ, ਪਰ ਥੱਕ ਬਹੁਤ ਗਈ ਮੈਂ ਅੱਜ। ਸਾਰਾ ਦਿਨ ਇੰਨੀ ਦੌੜ ਭੱਜ ਹੋਈ, ਸਵੇਰੇ ਵਾਲ ਵੀ ਧੋਏ, ਕੱਪੜੇ ਵੀ ਧੋਏ ਤੇ ਬਹੁਤ ਸਾਰੇ ਕੰਮ ਕੀਤੇ। ਪੂਰੇ ਸਾਲ ਭਰ ਦੇ ਮੈਨੂੰ ਲੱਗਦਾ ਅੱਜ ਹੀ ਕੰਮ ਲੈ ਰਹੇ ਨੇ ਇਹ ਮੇਰੇ ਕੋਲੋਂ, ਪਰ ਦਿਲ ਲੱਗ ਰਿਹਾ ਜਦੋਂ ਰਲ ਮਿਲ ਕੇ ਦੋਨੋਂ ਜਣੇ ਕੰਮ ਕਰ ਰਹੇ ਹਾਂ। ਲੋ ਜੀ, ਟਾਈਮ ਹੋ ਗਿਆ ਹੁਣ 11 ਦਾ, 11 ਵੱਜ ਗਏ ਤੇ ਆਪਾਂ ਪੰਜੀਰੀ ਬਣਾਉਣ ਤੋਂ ਬਾਅਦ ਬਸ ਇੱਥੇ ਹੀ ਬੈਠ ਗਏ ਸੀਗੇ। ਮੈਂ ਕਿਹਾ ਚਲੋ ਵੀ ਅੱਗ ਬਲੀ ਹੋਈ ਆ ਨਾ, ਥੋੜ੍ਹਾ ਬਹੁਤਾ ਟਾਈਮ ਸੇਕ ਲੈਂਦੇ ਹਾਂ। ਮੈਂ ਤੇ ਸਰਦਾਰ ਜੀ ਦੋਨੋਂ ਜਣੇ ਬੈਠੇ ਨੇ, ਬਾਕੀ ਬੱਚੇ ਹਜੇ ਟੀਵੀ ਦੇਖ ਰਹੇ ਨੇ। ਪੰਜੀਰੀ ਬਣ ਤਾਂ 10 ਕੁ ਵਜੇ ਗਈ ਸੀਗੀ, ਉਸ ਤੋਂ ਬਾਅਦ ਆਪਾਂ ਬਸ ਇੱਥੇ ਹੀ ਬੈਠ ਕੇ, ਮੈਂ ਕਿਹਾ ਚਲੋ ਸਾਰਾ ਦਿਨ ਅੱਜ ਤੋੜ ਭੱਜ ਇੰਨੀ ਹੋਈ ਹੈ ਨਾ, ਥੋੜ੍ਹਾ ਕੁ ਟਾਈਮ ਵੀ ਰਿਲੈਕਸ ਹੋ ਕੇ ਨਹੀਂ ਬੈਠੇ ਹੈਗੇ। ਮਾਈਂਡ ਹੈ ਜਿਹੜਾ ਦੌੜ ਭੱਜ ਦੇ ਵਿੱਚ ਇੰਨਾ ਡਿਸਟਰਬ ਜਿਹਾ ਹੋ ਗਿਆ ਸੀ। ਮੈਂ ਕਿਹਾ ਚਲੋ ਹੁਣ ਥੋੜ੍ਹਾ ਬਹੁਤਾ ਟਾਈਮ ਬੈਠ ਜਾਂਦੇ ਹਾਂ। ਸਰਦਾਰ ਜੀ ਵੀ ਬੈਠ ਗਏ ਸੀਗੇ। ਸੇਕ ਜਦੋਂ ਲੱਗਦਾ ਨਾ, ਫਿਰ ਚੁੱਲ੍ਹੇ ਤੋਂ ਉੱਠਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਮੈਂ ਇੰਨੇ ਬਰਤਨ ਸਾਫ਼ ਕੀਤੇ ਪੰਜੀਰੀ ਤੋਂ ਬਾਅਦ, ਸਰਦਾਰ ਜੀ ਇੱਥੇ ਬੈਠੇ ਹੀ ਸੇਕਦੇ ਰਹੇ। ਬਾਕੀ ਅੱਜ ਸਰਦਾਰ ਜੀ ਨੇ ਮੇਰੀ ਬਹੁਤ ਹੈਲਪ ਕਰਤੀ, ਨਹੀਂ ਤਾਂ ਨਾ ਮੈਨੂੰ ਇਕੱਲੀ ਨੂੰ ਹੋਰ ਜ਼ਿਆਦਾ ਟਾਈਮ ਹੋ ਜਾਣਾ ਸੀਗਾ ਇੱਥੇ ਹੀ ਚੁੱਲ੍ਹੇ 'ਤੇ ਬੈਠੀ ਨੂੰ। Thank you Sardar ji. ਦੇਖੋ, thank you. ਪੰਜੀਰੀ ਖੈਰ ਇਹ ਹੈ ਵੀ ਮੈਂ ਤੇ ਸਰਦਾਰ ਜੀ ਦੋਨੋਂ ਜਣੇ ਖਾਵਾਂਗੇ। ਬੱਚਿਆਂ ਨੂੰ ਖਾਣਾ ਹੁੰਦਾ ਗਜਰੇਲਾ। ਬੱਚੇ ਗਜਰੇਲਾ ਬਹੁਤ ਦਿਲ ਲਗਾ ਕੇ ਖਾਂਦੇ ਨੇ। ਮੈਂ ਤੇ ਸਰਦਾਰ ਜੀ, ਸਾਨੂੰ ਦੋਨਾਂ ਨੂੰ ਪੰਜੀਰੀ ਪਸੰਦ ਹੈ। ਬਾਕੀ ਦੇਖਦੇ ਹਾਂ, 1 ਘੰਟਾ ਹਜੇ ਹੋਰ ਜਾਗਾਂਗੇ, 1 ਘੰਟੇ ਬਾਅਦ ਤਾਂ ਫਿਰ ਨਿਊ ਈਅਰ ਹੈਗਾ ਹੀ ਹੈ ਤੇ ਫਿਰ ਉਸ ਤੋਂ ਬਾਅਦ ਹੀ ਸੋਵਾਂਗੇ। ਤੇ ਕੱਲ੍ਹ ਆਪਾਂ ਕਿਧਰੇ ਜਾਣਾ ਵੀ ਆ, ਤਿਆਰੀਆਂ ਕਰ ਵੀ ਲਈਆਂ ਤੇ ਨਹੀਂ ਵੀ ਕਰੀਆਂ ਹੈਗੀਆਂ। ਥੋੜ੍ਹੀ ਬਹੁਤੀ ਜਿਹੜੀ ਤਿਆਰੀ ਰਹਿੰਦੀ ਆ, ਉਹ ਸਵੇਰੇ ਕਰਾਂਗੇ, ਸਵੇਰੇ ਜਲਦੀ ਉਠਾਂਗੇ। ਕੱਲ੍ਹ ਕਿੱਥੇ ਜਾਵਾਂਗੇ, ਫਿਰ ਕੱਲ੍ਹ ਦੇ ਵਲੋਗ 'ਚ ਦੇਖਿਓ। ਤੇ ਬਸ ਆਹੀ ਸੀਗਾ ਮੇਰਾ ਅੱਜ ਦਾ ਵਲੋਗ, ਤੇ ਕੱਲ੍ਹ ਮਿਲਦੇ ਆ ਹੁਣ ਤੁਹਾਨੂੰ ਨੈਕਸਟ ਵਲੋਗ ਵਿੱਚ। ਤੇ 2025 ਦਾ ਮੇਰਾ ਇਹ ਲਾਸਟ ਵਲੋਗ ਹੈ। ਕੱਲ੍ਹ ਸਵੇਰੇ ਫਿਰ 2026 'ਚ ਜਾ ਕੇ ਮਿਲਾਂਗੇ ਤੁਹਾਨੂੰ। ਠੀਕ ਆ ਜੀ, ਫਿਰ ਬਾਏ ਬਾਏ।